ਮੇਰਾ ਨਾਮ ਵਿਕਾਸ ਹੰਸ, ਵਾਲਮੀਕੀ ਧਰਮ ਰਕਸ਼ਾ ਸਮਿਤੀ ਤੋਂ ਪ੍ਰਧਾਨ।
ਜੀ, ਕੀ ਕਹਿਣਾ ਚਾਹੁੰਦੇ ਹੋ? ਜੀ ਵਿਕਾਸ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਇਹੀ ਬੇਨਤੀ ਹੈ, ਮੇਰੇ ਤੋਂ ਪਹਿਲਾਂ ਜਿਹੜੇ ਸਾਡੇ ਆਗੂ ਤੁਹਾਨੂੰ ਸਾਰਾ ਮੈਟਰ ਦੱਸ ਚੁੱਕੇ ਆ। ਅਸੀਂ ਕੱਲ ਐਸਐਸਪੀ ਸਾਹਿਬ ਨੂੰ ਵੀ ਮਿਲੇ, ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਜਿਹੜਾ ਵਾਧਾ ਜੁਰਮ ਕੀਤਾ ਹੈ, ਨਜਾਇਜ਼ ਕੀਤਾ ਗਿਆ ਵਾ, ਵੀ ਕਿਸੇ ਦੀ ਵੀ ਜਿਹੜੀ ਲਾਈਫ ਆ, ਜ਼ਿੰਦਗੀ, ਉਹ ਖਰਾਬ ਨਾ ਕੀਤੀ ਜਾਵੇ। ਔਰ ਅਸੀਂ, ਸਾਡਾ ਭਰਾ ਵਾ ਡਾਕਟਰ ਅਜੇ ਮੱਲ, ਅਸੀਂ ਉਹਦੇ ਕੋਲ ਵੀ ਇਕੱਠੇ ਹੋ ਕੇ ਗਏ, ਉਸ ਨੂੰ ਵੀ ਬੇਨਤੀ ਕੀਤੀ ਵੀ ਅਸੀਂ ਜਿਹੜਾ ਇਸ ਗੱਲ ਨੂੰ ਜ਼ਿਆਦਾ ਜਿਹੜਾ ਆਪਾਂ ਨੂੰ ਅੱਗ ਨਾ ਲਾਈਏ ਇਹਦੀ। ਪਰ ਉਸ ਤੋਂ ਬਾਅਦ, ਸਾਡੇ ਆਉਣ ਤੋਂ ਬਾਅਦ ਇਹੋ ਜਿਹੀ ਵੀਡੀਓ ਪਾਣੀ ਵੀ ਅਸੀਂ ਸ਼ਹਿਰ ਬੰਦ ਕਰਾਇਆ ਜਾਵਾਂਗੇ, ਇਹ ਕੋਈ ਤਾਂ ਧਾਰਮਿਕ ਮੁੱਦਾ ਨਾ ਕੋਈ ਸਮਾਜਿਕ ਮੁੱਦਾ, ਆਪਣੀ ਪਰਸਨਲ ਰੰਜਿਸ਼ ਸੀ। ਇੱਕੇ ਜਗ੍ਹਾ ਬੈਠ ਕੇ ਖਾਦਾ ਪੀਤਾ, ਇੱਕੇ ਜਗ੍ਹਾ ਮੁੜ ਕੇ ਉੱਥੇ ਲੜਾਈ ਹੋ ਗਈ, ਝਗੜਾ ਹੋ ਗਿਆ। ਝਗੜੇ ਤੋਂ ਬਾਅਦ ਰਾਜੀਨਾਮੇ ਵੀ ਹੁੰਦੇ ਆ, ਕਤਲਾਂ ਦੇ ਹੋ ਜਾਂਦੇ ਆ। ਇਹ ਤਾਂ ਫੇਰ ਚਲੋ ਹੱਥੋਂ ਪਾਈ ਹੋਈ ਸੀਗੀ, ਪਰ ਇਹ ਜੋ ਮੈਸੇਜ ਜਿਹੜਾ ਸ਼ਹਿਰ ਨੂੰ ਛੱਡਣਾ, ਮੈਂ ਸਮਝਦਾ ਵੀ ਨਿੰਦਨਯੋਗ ਆ। ਇਹੋ ਜਿਹੀ ਗੱਲ ਸ਼ਹਿਰ ਵਾਸੀਆਂ ਨੂੰ ਸਾਡੀ ਅਪੀਲ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਗਾਂਹ ਅੱਗੇ ਫੈਸਟੀਵਲ ਆ ਰਹੇ ਆ ਔਰ ਪ੍ਰਸ਼ਾਸਨ ਨੂੰ ਵੀ ਮੈਂ ਕਹਿਣਾ ਚਾਹੁੰਦਾ, ਇਹੋ ਜਿਹੇ ਬੰਦਿਆਂ ਦੇ ਮਗਰ ਲੱਗ ਕੇ ਕਿਸੇ ਤੇ ਵੀ ਕੋਈ ਵੀ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ। ਔਰ ਆਪ ਸਭ ਦੇ ਮਾਧਿਅਮ ਤੋਂ ਇੱਕ ਹੋਰ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੀਆਂ ਧਮਕੀਆਂ ਜਿਹੜੀਆਂ ਇਹ ਦੇ ਕੇ ਡਰਾਉਂਦੇ ਆ ਨਾ ਜਿਹੜਾ, ਅਸੀਂ ਤੁਹਾਡੇ ਨਾਲ ਖੜੇ ਆ। ਸ਼ਹਿਰ ਸਾਡਾ ਵਾ, ਸ਼ਹਿਰ ਦੇ ਲੋਕ ਸਾਡੇ ਆ, ਅਸੀਂ ਉਹਨਾਂ ਦੇ ਆ। ਉਹਨਾਂ ਨੂੰ ਸਾਡੀ ਬੇਨਤੀ ਆ ਵੀ ਕਿਸੇ ਨੂੰ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਧੰਨਵਾਦ, ਜੈ ਭੀਮ, ਜੈ ਭਾਰਤ।
ਸ਼ੋਰਟ 'ਚ ਰੱਖਿਓ, ਦੱਸਤਾ ਸਾਰਾ ਕੁਝ। ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਦੀਪ ਕਟੋਚ ਹੈ ਜੀ।
ਤੇ ਕੀ ਹੁਣ ਜਿਹੜੀ ਸ਼ਹਿਰ ਦੀ ਬੰਦ ਦੀ ਕਾਲ ਦਿੱਤੀ ਗਈ ਆ ਦੂਜੀਆਂ ਜਥੇਬੰਦੀਆਂ ਵੱਲੋਂ, ਤੁਸੀਂ ਕਹਿੰਦੇ ਅਸੀਂ ਕਰਾਉਣ ਨਹੀਂ ਦੇਣਾ, ਟੇਬਲ ਟਾਕ ਨਾਲ ਮਸਲਾ ਹੱਲ ਹੋ ਸਕਦਾ ਜੀ? ਕਿਉਂ ਟਕਰਾਅ ਵਾਲੀ ਸਥਿਤੀ ਪੈਦਾ ਕਰਨੀ ਹੈ?
ਬਿਲਕੁਲ ਹੋ ਸਕਦਾ ਜੀ।
ਪੁਲਿਸ ਦੀ ਜਿਹੜੀ ਮਹੱਤਵਪੂਰਨ ਭੂਮਿਕਾ ਇੱਥੇ ਰਹੇਗੀ, ਕੀ ਚਾਹੀਦਾ ਪੁਲਿਸ ਨੂੰ ਕਰਨਾ ਹੁਣ?
ਸਰ, ਇਹਦੇ ਵਿੱਚ ਇੱਕ ਦੋ ਗੱਲਾਂ ਕਰਨਾ ਚਾਹੁੰਦਾ ਮੈਂ। ਸਭ ਤੋਂ ਪਹਿਲੇ ਤਾਂ ਇਸ ਜਿਹੜਾ ਹੁਸ਼ਿਆਰਪੁਰ ਦੀ ਲੜਾਈ ਹੈ, ਹੁਸ਼ਿਆਰਪੁਰ ਦਾ ਸਾਡੇ ਸਮਾਜ ਦੀ ਆਪਸੀ ਜਿਹੜੀ ਹੈਗੀ ਗੱਲਬਾਤ ਹੈ, ਉਹਦੇ ਵਿੱਚ ਬਾਹਰਲੇ ਬੰਦਿਆਂ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ।
ਕੁਝ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ, ਬਾਹਰੋਂ ਆ ਕੇ ਹੁਸ਼ਿਆਰਪੁਰ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਮੱਲ ਉਹ ਵੀ ਸਾਡਾ ਆਪਣਾ ਹੀ ਹੈ, ਸੱਟਾਂ ਲੱਗੀਆਂ ਬਹੁਤ ਗਲਤ ਹੈ, ਪਰ ਕੱਲ ਅਸੀਂ ਜਦੋਂ ਐਸਐਸਪੀ ਸਾਹਿਬ ਨੂੰ ਮਿਲ ਕੇ ਉਹਨੂੰ ਮਿਲਣ ਗਏ ਤਾਂ ਉਹਨਾਂ ਦੀ ਸ਼ਬਦਾਵਲੀ ਉੱਥੇ ਇਹ ਸੀ ਕਿ ਐਸਐਸਪੀ ਸਾਹਿਬ ਨੇ ਮੈਨੂੰ ਖੁਸ਼ ਕਰਨ ਲਈ ਦਬਾਅ ਵਿੱਚ ਆ ਕੇ 307 ਲਗਾਈ ਹੈ। ਉਹਦੇ ਵਰਡ ਸੀ ਇਹ। ਅਸੀਂ ਉੱਥੇ ਮੌਜੂਦ ਸੀ, ਅਜੇ ਮੱਲ ਦੇ।
ਕਿਹਦੇ ਵਰਡ ਸੀਗੇ?
ਤੇ ਅਸੀਂ ਪ੍ਰਸ਼ਾਸਨ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਵੀ ਜੇ ਪ੍ਰਸ਼ਾਸਨ ਇੱਕ ਬੰਦੇ ਨੂੰ ਖੁਸ਼ ਕਰਨ ਲਈ ਕਿਸੇ ਤਿੰਨ ਚਾਰ ਜ਼ਿੰਦਗੀਆਂ ਨੂੰ ਖਰਾਬ ਕਰ ਦੇਗਾ? ਪ੍ਰਸ਼ਾਸਨ ਤੇ ਵੀ ਇਹ ਕੁਐਸਚਨ ਕਰਨਾ ਚਾਹੁੰਦੇ ਹਾਂ। ਇਸ ਦੇ ਨਾਲ ਨਾਲ ਜਿਹੜਾ ਇਹ ਬਾਹਰ ਅੱਜ ਕੱਲ੍ਹ ਸਾਡੇ ਮਿਲਣ ਤੋਂ ਬਾਅਦ ਜੱਸੀ ਤੱਲਣ ਵੱਲੋਂ ਇੱਕ ਬੰਦ ਦੀ ਕਾਲ ਦਿੱਤੀ ਗਈ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਹੁਸ਼ਿਆਰਪੁਰ ਵਿੱਚ ਬੰਦ ਦਾ ਜੋ ਵੀ ਪ੍ਰੋਗਰਾਮ ਏਜੰਡਾ ਰਚਿਆ ਜਾ ਸਕਦਾ, ਹੁਸ਼ਿਆਰਪੁਰ ਦੀ ਆਪਣੀ ਸੋਚ ਦੇ ਮੁਤਾਬਕ, ਆਪਣੀਆਂ ਸੰਸਥਾਵਾਂ ਦੇ ਸੋਚ ਦੇ ਮੁਤਾਬਕ ਰਚਿਆ ਜਾ ਸਕਦਾ। ਅਸੀਂ ਬਾਹਰਲੇ ਕਿਸੇ ਬੰਦੇ ਦੇ ਕਾਲ ਦੇ ਉੱਤੇ ਹੁਸ਼ਿਆਰਪੁਰ ਬੰਦ ਨਹੀਂ ਹੋਣ ਦੇਵਾਂਗੇ, ਇਸ ਦਾ ਪੁਰਜ਼ੋਰ ਵਿਰੋਧ ਕਰਾਂਗੇ। ਔਰ ਹੁਸ਼ਿਆਰਪੁਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਬਿਲਕੁਲ ਇਹੋ ਜਿਹੇ ਮਾਹੌਲ ਨੂੰ ਖਰਾਬ, ਅਸੀਂ ਸਾਰੇ ਬੈਠੇ ਹਾਂ, ਖਰਾਬ ਨਹੀਂ ਹੋਣ ਦੇਵਾਂਗੇ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਉਹਨਾਂ ਦੀ ਕਾਲ ਨੂੰ ਅਸੀਂ ਉਹਦਾ ਵਿਰੋਧ ਕਰਕੇ।
ਹੁਣ 307 ਤੋੜਨ ਲਈ, ਉਹਦੀ ਕੁਐਸਚਨਿੰਗ ਲਈ ਵੀ ਕੋਈ ਐਸਐਸਪੀ ਸਾਹਿਬ ਨਾਲ ਗੱਲਬਾਤ ਹੋਈ ਹੈ?
ਸਰ ਬਿਲਕੁਲ, ਕੱਲ ਅਸੀਂ ਐਪਲੀਕੇਸ਼ਨ ਪਾਈ ਹੈ ਤੇ ਅਸੀਂ ਉਹਦੇ ਉੱਤੇ ਡੀਐਸਪੀ ਸਾਹਿਬ ਨੂੰ ਮਾਰਕ ਹੋ ਗਈ ਹੈ ਤੇ ਅਸੀਂ ਚਾਹਾਂਗੇ ਵੀ ਪ੍ਰਸ਼ਾਸਨ ਬਿਲਕੁਲ ਇੱਕ ਨਿਰਪੱਖ ਜਾਂਚ ਕਰਕੇ ਇਹਨੂੰ ਜੋ ਬਣਦੀਆਂ ਧਾਰਾਂ, ਜਾਇਜ਼ ਬਣਦੀਆਂ ਧਾਰਾਂ ਉਹ ਲਗਾਵੇ।
ਓਕੇ, ਠੀਕ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੇਰਾ ਨਾਮ ਅਨਿਲ ਬਾਗਾ, ਪ੍ਰਧਾਨ ਅੰਬੇਡਕਰ ਫੋਰਸ ਪੰਜਾਬ।
ਠੀਕ ਹੈ ਜੀ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਗੱਲਬਾਤ ਹੋਈ, ਕੀ ਮਾਮਲਾ ਪੂਰਾ?
ਦੇਖੋ, ਜਿਹੜੀ 1 ਤਰੀਕ ਰਾਤ ਨੂੰ ਲੜਾਈ ਹੋਈ ਆ, 1 ਅਗਸਤ ਰਾਤ ਨੂੰ ਜਿਹੜੀ ਲੜਾਈ ਹੋਈ ਆ, ਹਨਾ, ਉਹ ਮੇਰਾ ਜਨਮ ਦਿਨ ਸੀ, ਜਿਹਦੇ ਵਿੱਚ ਸਾਰਿਆਂ ਨੂੰ ਜਿਹੜੇ ਆਪਣੇ ਯਾਰ ਦੋਸਤ ਸੀਗੇ, ਜਿਹੜੇ ਸਮਾਜਿਕ ਅਹੁਦੇਦਾਰ ਵੀ ਸੀਗੇ, ਉਹ ਸਾਰੇ ਆਏ ਸੀਗੇ। ਬੜੀ ਵਧੀਆ ਜਿਹੜੀ ਪਾਰਟੀ ਸੀ ਉਹ ਚੱਲਦੀ ਪਈ ਸੀ। ਪਤਾ ਨਹੀਂ ਕਿਸ ਗੱਲ ਤੋਂ ਇਹਨਾਂ ਦੀ ਤਕਰਾਰ ਹੋਈ ਤੇ ਆਪਾਂ ਉੱਥੇ ਜਿਹੜਾ ਵਾਈਟ ਹਾਊਸ ਰੈਸਟੋਰੈਂਟ ਆ, ਉਹਦੇ ਵਿੱਚ ਆਪਾਂ ਜਿਹੜੀ ਉਹ ਲੜਾਈ ਉੱਥੇ ਰੁਕਵਾਤੀ। ਆਪਾਂ ਦੋਨਾਂ ਧਿਰਾਂ ਨੂੰ ਸ਼ਾਂਤ ਕੀਤਾ ਤੇ ਜਿਹੜਾ ਡਾਕਟਰ ਮੱਲ ਸੀ ਉਹ ਆਪਣੇ ਘਰ ਨੂੰ ਚਲੇ ਗਿਆ। ਉਸ ਤੋਂ ਬਾਅਦ ਉਹਨੇ ਉੱਥੇ ਜਾ ਕੇ ਇਹਨਾਂ ਨੂੰ, ਅਮਨ ਨੂੰ ਦੁਬਾਰਾ ਫੋਨ ਕੀਤਾ ਕਿ ਮੈਂ ਤੈਨੂੰ ਦੇਖਣਾ ਕਿ ਤੂੰ ਇੱਥੇ ਆ ਜਾ। ਫਿਰ ਇਹ ਵੀ ਇਹਨਾਂ ਨੂੰ ਆਪਾਂ ਬੜਾ ਰੋਕਿਆ, ਚਲੋ ਛੱਡੋ ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋ ਗਈ ਹੈ ਤਾਂ ਉਹਨੂੰ ਰਹਿਣ ਦਿਓ ਨਾ, ਕਿ ਕੱਲ੍ਹ ਨੂੰ ਫਿਰ ਇਕੱਠੇ ਹੋਣਾ ਆਪਾਂ। ਤੇ ਉਹ ਮੱਲ ਨੇ ਉਹਨਾਂ ਨੂੰ ਫੋਨ ਕੀਤਾ ਤੇ ਇਹ ਉੱਥੇ ਚਲੇ ਗਏ। ਜਦੋਂ ਉੱਥੇ ਗਏ ਆ ਤੇ ਮੱਲ ਨੇ ਸਪਰੇਅ ਪਾਈ ਆ, ਜਿਹੜੀ ਪੇਪਰ ਸਪਰੇਅ ਹੁੰਦੀ ਆ, ਪੇਪਰ ਸਪਰੇਅ ਮੱਲ ਨੇ ਇਹਨਾਂ ਦੇ ਪਾਤੀ। ਉੱਥੇ ਇਹਨਾਂ ਦੀ ਲੜਾਈ ਹੋ ਗਈ ਜ਼ਿਆਦਾ, ਹਨਾ। ਹਥਿਆਰ ਤਾਂ ਚਲੋ ਉਹਨਾਂ ਕੋਲ ਕੋਈ ਨਹੀਂ ਸੀਗਾ। ਮੱਲ ਦੇ ਚਲੋ ਜਿਹੜੀ ਉਹਦੇ ਸਿਰ 'ਤੇ ਸੱਟ ਲੱਗੀ, ਉਹ ਵੀ ਮਤਲਬ ਮਾੜੀ ਗੱਲ ਆ ਕਿ ਸੱਟ ਨਹੀਂ ਲੱਗਣੀ ਚਾਹੀਦੀ ਸੀ। ਪਹਿਲੀ ਗੱਲ ਤਾਂ ਲੜਾਈ ਨਹੀਂ ਹੋਣੀ ਚਾਹੀਦੀ ਸੀਗੀ ਨਾ, ਜੇ ਕੋਈ ਗੱਲਬਾਤ ਹੋ ਵੀ ਗਈ ਚਲੋ ਸਵੇਰੇ ਬੈਠ ਕੇ ਉਹ ਹੋ ਜਾਣਾ ਸੀਗਾ, ਪਰ ਚਲੋ ਉਹਦੇ ਵੀ ਜਿਹੜੀ ਸੱਟ ਲੱਗੀ ਉਹਦਾ ਵੀ ਸਾਨੂੰ ਬੜਾ ਦੁੱਖ ਆ। ਤੇ ਉਸ ਤੋਂ ਬਾਅਦ ਵਿੱਚ ਜੋ ਵੀ ਸਾਰਾ ਕੁਝ ਹੈਗਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਜੋ ਵੀ ਮੀਡੀਆ ਤੇ ਉਹਨਾਂ ਨੇ ਪਾਇਆ ਜਾਂ ਕੁਝ ਵੀ ਹੋਇਆ ਨਾ, ਅਸੀਂ ਇਹ ਚਾਹੁੰਦੇ ਸੀ ਕਿ ਚਲੋ ਜੇ ਸੱਟ ਲੱਗੀ ਵੀ ਆ ਜਾਂ ਕੁਝ ਵੀ ਹੈ ਤੇ ਬੈਠ ਕੇ ਉਹਦਾ ਕੋਈ ਨਾ ਕੋਈ ਦੁਬਾਰਾ ਜਿਹੜਾ ਹੱਲ ਆ ਉਹ ਕੱਢਿਆ ਜਾਵੇ। ਹੁਣ ਸਾਰੀਆਂ ਸੰਸਥਾਵਾਂ ਦੇ ਕੱਲ ਵੀ ਜਿਹੜੇ ਪ੍ਰਧਾਨ ਸੀ ਹਨਾ, ਐਸਐਸਪੀ ਸਾਹਿਬ ਨੂੰ ਆਪਾਂ ਇਨਕੁਆਇਰੀ ਦੀ ਐਪਲੀਕੇਸ਼ਨ ਵੀ ਦੇ ਕੇ ਆਏ ਆ ਕਿ ਜਿਹੜੀ 307 ਇੱਕ ਪ੍ਰੈਸ਼ਰ ਅੰਡਰ ਆ ਕੇ ਲਗਾਈ ਗਈ ਆ ਹਨਾ। ਕੁਝ ਸ਼ਹਿਰ ਦੇ ਬਾਹਰਲੇ ਬੰਦੇ ਆ ਹਨਾ, ਇੱਕ ਪ੍ਰਧਾਨ ਆ ਜੱਸੀ ਤਰਨ, ਤੁਸੀਂ ਜਾਣਦੇ ਹੀ ਆ, ਜਿਹਨੇ ਪੋਸਟ ਪਾਈ ਆ ਕਿ 3 ਦਿਨ ਬਾਅਦ ਸ਼ਹਿਰ ਬੰਦ ਕਰਾਵਾਂਗੇ, ਕਿ ਉਹਨਾਂ ਦੇ ਪ੍ਰੈਸ਼ਰ ਅੰਡਰ ਆ ਕੇ ਜਿਹੜੀ 307 ਜਿਹੜੀ ਧਾਰਾ ਆ ਉਹ ਲਗਾਤੀ ਗਈ ਆ। ਅਸੀਂ ਕੱਲ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ ਤੇ ਉਹਨਾਂ ਨੂੰ ਇੱਕ ਇਨਕੁਆਇਰੀ ਦੀ ਜਿਹੜੀ ਐਪਲੀਕੇਸ਼ਨ ਆਪਾਂ ਦਿੱਤੀ ਆ ਤੇ ਸਾਹਿਬ ਨੂੰ ਰਿਕੁਐਸਟ ਵੀ ਕੀਤੀ ਆ ਕਿ ਜੋ ਵੀ ਹੈਗਾ ਆ, ਜੋ ਜੈਨੂਅਨ ਧਾਰਾ, ਉਹ ਚਾਹੇ ਤੁਸੀਂ ਰਹਿਣ ਦਿਓ, ਪਰ ਜਿਹੜੀ 307 ਲਾ ਕੇ ਆਪਾਂ ਉਹਨਾਂ ਮੁੰਡਿਆਂ ਦਾ ਜਿਹੜਾ ਭਵਿੱਖ ਜਿਹੜਾ ਖਰਾਬ ਆ, ਉਹ ਨਾ ਕਰੀਏ, ਹਨਾ। ਅਸੀਂ ਵੀ ਇਹ ਵੀ ਨਹੀਂ ਚਾਹੁੰਦੇ ਜੇ ਲੜਾਈ ਹੋ ਗਈ ਤਾਂ ਆਪਾਂ ਉਹਨਾਂ ਨੂੰ ਮਾਰ ਹੀ ਦੇਣਾ ਵਾ। ਤੇ ਹੁਣ ਪਰਚਾ ਚਾਰ ਜਣਿਆਂ ਤੇ ਆ।
ਪਰਚਾ ਕਿੰਨੇ ਜਣਿਆਂ ਤੇ ਹੋਇਆ ਜੀ? ਕਿਹਨਾਂ ਕਿਹਨਾਂ ਤੇ ਹੋਇਆ?
ਇਹ ਇੱਕ ਆਪਣੇ ਸਿੰਘ ਅਮਨ ਹਨਾ, ਇੱਕ ਪਾਲਾ ਲਾਡਾ ਤੇ ਇੱਕ ਬਾਬਾ ਭਾਜੀ ਆ।
ਚੌਥੇ?
ਬਸ ਚਾਰ ਜਣੇ ਆ ਇਹ।
ਅੱਛਾ, ਚਾਰ ਜਣੇ ਆ।
ਚਾਰ ਜਣੇ ਦੇ ਜਿਹੜਾ ਪਰਚਾ।
ਕੀ ਲੱਗਦਾ ਹੈ ਤੁਹਾਡੀ, ਤੁਸੀਂ ਸਾਰੇ ਇੱਕ ਹੀ ਮੂਵਮੈਂਟ ਦੇ ਵਿੱਚ ਹਿੱਸਾ ਲੈਂਦੇ ਹੋ, ਬਾਹਰਲੇ ਬੰਦੇ ਨੇ ਆ ਕੇ ਉਹਦੇ ਪ੍ਰੈਸ਼ਰ ਹੇਠ ਪਰਚਾ ਕਰਨਾ ਕਿੰਨਾ ਕੁ ਜਾਇਜ਼ ਹੈ?
ਨਹੀਂ, ਬਿਲਕੁਲ ਨਜਾਇਜ਼ ਆ। ਦੇਖੋ, ਹੁਣ ਵੀ ਚਲੋ ਸਾਡੀ ਤਾਂ ਇਹ ਸੀਗੀ ਕਿ ਅਸੀਂ ਇਹਨਾਂ ਦਾ ਬਿਠਾ ਕੇ ਆਪਸ ਵਿੱਚ ਕੰਪਰੋਮਾਈਜ਼ ਕਰਾ ਦਈਏ, ਹਨਾ, ਕਿ ਆਪਾਂ ਕਿਸੇ ਲਾਈਫ ਨੂੰ ਖਰਾਬ ਕਿਉਂ ਕਰਨਾ ਵਾ। ਹੁਣ ਦੇਖੋ, ਆਹ ਕੱਲ ਦੀ ਗੱਲ ਆ, ਕੱਲ ਜੱਸੀ ਤੱਲਣ ਨੇ ਬਿਆਨ ਲਗਾਇਆ ਕਿ ਅਸੀਂ ਜੇ 3 ਦਿਨ ਚ ਕਾਰਵਾਈ ਨਹੀਂ ਹੋਈ ਤੇ ਹੁਸ਼ਿਆਰਪੁਰ ਬੰਦ ਕਰਾਵਾਂਗੇ। ਅਸੀਂ ਇੱਥੇ ਸਾਰੇ ਜਣੇ ਬੈਠੇ ਆ, ਅਸੀਂ ਸ਼ਹਿਰ ਦੀ ਬੜੀ ਦੂਰ ਦੀ ਗੱਲ ਆ, ਉਹਨੂੰ ਕਹਿਣਾ ਇੱਕ ਦੁਕਾਨ ਬੰਦ ਆ ਕੇ ਕਰਾ ਕੇ ਦਿਖਾ। ਸਾਡੇ ਸ਼ਹਿਰ ਦੇ ਵਿੱਚ ਕੋਈ ਬਾਹਰਲਾ ਬੰਦਾ ਆ ਕੇ ਕਿੱਦਾਂ ਸ਼ਹਿਰ ਬੰਦ ਕਰਾ ਦੂਗਾ?
ਭਾਜੀ, ਨਾਲੇ ਟਕਰਾਅ ਆ ਜਿਹੜਾ ਇੱਕੋ ਹੀ ਸਮਾਜ ਦੇ ਨਾਲ ਤੁਸੀਂ ਸੰਬੰਧਿਤ ਹੋ, ਸਾਰੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਆ, ਤੁਸੀਂ ਵੀ ਆਗੂ ਹੋ, ਮੱਲ ਵੀ ਆਗੂ ਆ। ਚਲੋ ਜੇ ਖਾਧੀ ਪੀਤੀ ਘਰਾਂ 'ਚ ਵਿਆਹ ਹੁੰਦਾ, ਉਦੋਂ ਵੀ ਲੜਾਈ ਹੋ ਜਾਂਦੀ ਆ, ਵੱਧ ਜਾਂਦੀ ਆ ਮਾਹੌਲ, ਪਰ ਪਰਚਿਆਂ ਤੱਕ ਗੱਲ ਪਹੁੰਚ ਜਾਣਾ ਜਾਂ ਫਿਰ ਇਹ ਸ਼ਹਿਰ ਬੰਦ ਕਰਾਉਣ ਦੀ ਜਿਹੜੀ ਉਹ ਕਾਲ ਦੇ ਦੇਣੀ, ਤੇ ਸ਼ਹਿਰੀਆਂ ਦਾ ਕੀ ਕਸੂਰ ਆ ਜੀ ਫਿਰ ਇਹ 'ਚ?
ਲੜਾਈ ਹੋ ਜਾਂਦੀ ਹੈ। ਦੇਖੋ, ਮੈਂ ਉਹੀ ਗੱਲ ਕਰ ਰਿਹਾ ਨਾ ਕਿ ਕੁਝ ਸ਼ਰਾਰਤੀ ਅਨਸਰ ਆ ਜਿਹੜੇ ਇਸ ਲੜਾਈ ਨੂੰ ਇੱਕ ਰਾਜਨੀਤਿਕ, ਹਨਾ, ਮੋੜ ਦੇ ਕੇ ਮਤਲਬ ਮਾਹੌਲ ਖਰਾਬ ਕਰ ਰਹੇ ਆ ਕਿ ਅਗਲਿਆਂ ਨੂੰ ਲਾਗੇ ਲਿਆਉਣ ਦੀ ਬਜਾਏ ਨਾ ਉਹਨਾਂ ਦੇ ਵਿੱਚ ਜਿਹੜੀ ਦੁਸ਼ਮਣੀ ਆ ਉਹਨੂੰ ਹੋਰ ਵਧਾ ਰਹੇ ਆ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਅਸੀਂ ਸ਼ਹਿਰ ਤਾਂ ਨਹੀਂ ਬੰਦ ਹੋਣ ਦੇਵਾਂਗੇ, ਜਿਹੜਾ ਮਰਜ਼ੀ ਆ ਜਾਵੇ, ਨਹੀਂ ਬੰਦ ਹੋਣ ਦੇਵਾਂਗੇ, ਮਤਲਬ ਨਹੀਂ ਹੋਣ ਦੇਵਾਂਗੇ। ਜੋ ਵੀ ਨਜਾਇਜ਼, ਚਲੋ ਸਾਨੂੰ ਦੁੱਖ ਆ ਕਿ ਉਹਦੇ ਵੀ ਸੱਟਾਂ ਵੱਜੀਆਂ, ਨਹੀਂ ਵੱਜਣੀ ਚਾਹੀਦੀਆਂ ਸੀਗੀਆਂ, ਪਰ ਜੋ ਪ੍ਰਸ਼ਾਸਨ ਨੇ ਇੱਕ ਤਰਫਾ ਜਿਹੜੀ ਗੱਲਬਾਤ ਜਾਂ ਕਿਸੇ ਦੇ ਪ੍ਰੈਸ਼ਰ ਹੇਠ ਆ ਕੇ ਉਹਨਾਂ ਤੇ ਜਿਹੜੀ 307 ਦੀ ਧਾਰਾ ਨਜਾਇਜ਼ ਲਾਤੀ ਆ, ਅਸੀਂ ਉਹ ਵੀ ਚਾਹੁੰਦੇ ਕਿ ਉਹ ਜਿਹੜੀ ਧਾਰਾ ਉਹ ਟੁੱਟੇ।
ਆਮ ਤੌਰ ਤੇ ਆਪਾਂ ਦੇਖਦੇ ਹਾਂ 307 ਬਹੁਤ ਵੱਡੀ ਧਾਰਾ, ਇਰਾਦਾ ਕਤਲ ਜਿਹਨੂੰ ਅਸੀਂ ਕਹਿ ਦਿੰਦੇ ਹਾਂ। ਇਹ ਧਾਰਾ ਉਦੋਂ ਲੱਗਦੀ ਹੈ ਜਦੋਂ ਕੋਈ ਖੰਡੇ, ਕਿਰਪਾਨਾਂ ਜਾਂ ਗੋਲੀਆਂ ਵਗੈਰਾ ਚੱਲੀਆਂ ਹੋਣ, ਤੁਸੀਂ ਵੀ ਜਾਣਦੇ ਹੋ।
ਜੀ, ਜੀ, ਜੀ।
ਤੇ ਕੀ ਜਦੋਂ ਉਹਦੇ ਮੱਲ ਤੇ ਹਮਲਾ ਹੋਇਆ, ਜਦੋਂ ਉਹਦੀ ਕੁੱਟਮਾਰ ਹੋਈ, ਕੋਈ ਖੰਡੇ ਕਿਰਪਾਨਾਂ ਵੀ ਮਾਰੇ ਜਾਂ ਕੁਛ ਕੀ?
ਉਹਨਾਂ ਦੇ ਕੋਲ ਕੋਈ ਹਥਿਆਰ ਨਹੀਂ, ਪੂਰੀ ਵੀਡੀਓ ਹੈਗੀ ਆ ਸੀਸੀਟੀਵੀ ਕੈਮਰੇ ਦੀ। ਉਹਨਾਂ ਦੇ ਕੋਲ ਕੋਈ ਹਥਿਆਰ ਨਹੀਂ ਸੀਗਾ। ਜਿਹੜੀ ਉਹਦੇ ਸਿਰ 'ਤੇ ਸੱਟ ਵੀ ਲੱਗ ਗਈ ਹੈ ਨਾ, ਉਹ ਵੀ ਜਿੱਦਾਂ ਕਹਿ ਲਓ ਕਿ ਕੋਈ ਮੈਨੂੰ ਹੁਣ ਗੱਲ ਹੋਈ ਸੀ ਉਹਨਾਂ ਦੀ, ਉਹ ਕਹਿੰਦੇ ਉਹ ਕੋਈ ਥੜੀ ਸੀਗੀ ਤਿੱਖੀ ਜਿਹੀ, ਉਹਦੇ ਸਿਰ 'ਚ ਵੱਜੀ ਆ, ਥੜੀ ਵੱਜੀ ਹੋਊਗੀ ਜਾਂ ਕੜਾ ਵੱਜਿਆ ਹੋਊਗਾ, ਉਹ ਇਦਾਂ ਹੀ ਸੱਟ ਲੱਗੀ ਆ। ਕਿਸੇ ਦੇ ਕੋਲ ਕੋਈ ਵੀ ਹਥਿਆਰ ਨਹੀਂ ਸੀਗਾ।
ਤੇ ਜਿਹੜੀ ਬਲੈਕ ਪੇਪਰ, ਮੱਲ ਨੇ ਆਪ ਫੋਨ ਕਰਕੇ ਬੰਦਿਆਂ ਨੂੰ ਸੱਦਿਆ ਜੀ?
ਮੱਲ ਨੇ ਆਪ ਫੋਨ ਕੀਤਾ ਸੀ।
ਕੀ ਸ਼ਬਦਾਵਲੀ ਸੀਗੀ? ਮਤਲਬ ਕਿ ਲੜਨ ਵਾਲੇ ਮੋਡ 'ਚ ਕਿ ਉਹਦੇ ਭਰਾ ਬੰਦੀ ਦੇ?
ਨਹੀਂ, ਨਹੀਂ, ਉਹਨੇ ਕਿਹਾ ਕਿ ਮੈਂ ਤੈਨੂੰ ਦੇਖਣਾ, ਤੂੰ ਆ ਜਾ।
ਉਹਨੇ ਬੰਦੇ ਬੰਦੇ ਇਕੱਠੇ ਕੀਤੇ ਸੀ ਮੂਹਰੇ ਉਹਨੇ ਵੀ ਕੋਈ?
ਦੇਖੋ, ਉਹਨਾਂ ਨਾਲ ਗੱਡੀ ਆਈ ਸੀ, ਇੱਕ i20 ਗੱਡੀ ਸੀਗੀ, ਗੱਡੀ ਦੇ ਵਿੱਚ ਦੋ ਤਿੰਨ ਬੰਦੇ ਸੀ। ਉਹ ਵੱਖਰੀ ਗੱਲ ਆ ਕਿ ਉਹ ਵਿੱਚ ਪਏ ਨਹੀਂ, ਪਰ ਆਏ ਸੀ ਨਾਲ ਉਹ ਵੀ। ਉਹ ਵੀ CCTV
ਤੁਹਾਡੀ birthday party ਤੇ ਲੜਾਈ ਹੋਈ ਆ, ਇਹਨੂੰ ਸਿਆਸੀ ਮੁੱਦਾ ਕਿਉਂ ਬਣਾਇਆ ਜਾ ਰਿਹਾ? ਕੀ ਕਾਰਨ ਹੈ ਇਸ ਚੀਜ਼ ਦਾ?
ਦੇਖੋ, ਇਹ ਤਾਂ ਹੁਣ ਅਸੀਂ ਕਿੱਦਾਂ ਦੱਸ ਸਕਦੇ ਹਾਂ ਨਾ ਕਿ ਸਾਨੂੰ ਹੁਣ ਅਗਲੇ ਬੰਦੇ ਦੇ ਮਨ ਦਾ ਕੀ ਪਤਾ। ਮੈਂ ਤੁਹਾਨੂੰ ਦੱਸ ਰਿਹਾ ਕਿ ਕੁਝ ਸ਼ਹਿਰ ਦੇ ਬਾਹਰਲੇ ਬੰਦੇ ਆ ਜਿਹੜੇ ਮਤਲਬ ਪ੍ਰਸ਼ਾਸਨ ਤੇ ਵੀ ਦਬਾਅ ਪਾ ਰਹੇ ਆ, ਕਦੀ ਸ਼ਹਿਰ ਬੰਦ ਕਰਾਉਣ ਦੀਆਂ ਜਿਹੜੀਆਂ ਧਮਕੀਆਂ ਦੇ ਰਹੇ ਆ, ਹਨਾ, ਕਿ ਉਹ ਸ਼ਹਿਰਲੇ ਬੰਦੇ ਆ ਜਿਹੜੇ ਸਾਡੇ ਹੁਸ਼ਿਆਰਪੁਰ ਦਾ, ਮਤਲਬ ਬਾਹਰਲੇ ਬੰਦੇ ਆ।
ਸਵਾਲ ਤਾਂ ਮੈਂ ਤੁਹਾਨੂੰ ਉਹੀ ਪੁੱਛਿਆ ਸੀਗਾ ਪਹਿਲਾਂ ਵੀ ਤੁਸੀਂ ਵੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੋ, ਜੱਸੀ ਤੱਲਣ ਭਾਜੀ ਆ, ਉਹ ਵੀ ਚਲੋ ਬੜੇ ਸਨਮਾਨਯੋਗ ਆ, ਉਹ ਵੀ ਐਸਸੀ ਭਾਈਚਾਰੇ ਨਾਲ ਸੰਬੰਧਿਤ ਆ। ਤੁਸੀਂ ਆਪ ਹੀ ਕੋਈ ਮੋਹਤਬਰ ਬੰਦੇ ਇਕੱਠੇ ਟਿਕਾ ਕੇ ਭਰਾਬੰਦੀ ਦੇ ਤੌਰ ਤੇ ਟੇਬਲ ਟਾਕ ਕਰਕੇ ਗੱਲ ਮੁੱਕ ਸਕਦੀ ਹੈ ਜੀ?
ਅਸੀਂ ਕੱਲ ਗਏ ਸੀਗੇ, ਅਸੀਂ ਕੱਲ ਸਾਰੇ ਇਕੱਠੇ ਹੋ ਕੇ ਗਏ ਸੀ ਕਿ ਯਾਰ ਜੋ ਹੋ ਗਿਆ ਹਨਾ ਉਹਨੂੰ ਛੱਡੋ ਤੇ ਆਪਸ 'ਚ ਆਪਾਂ ਇੱਕੋ ਸ਼ਹਿਰ 'ਚ ਰਹਿਣਾ, ਛੋਟਾ ਜਿਹਾ ਸ਼ਹਿਰ ਹੈ ਨਾ, ਤੇ ਦੁਬਾਰਾ ਆਪਾਂ ਆਪਣੇ ਭਾਈਚਾਰੇ ਨੂੰ ਕਾਇਮ ਕਰੀਏ।
ਅੱਛਾ ਜੀ। ਬਿਲਕੁਲ, ਹਾਂਜੀ।
ਪਰ ਉਹਨਾਂ ਨੇ ਮਤਲਬ ਸਾਡੀ ਗੱਲ ਨੂੰ ਮਤਲਬ ਇਗਨੋਰ ਹੀ ਕੀਤਾ ਉਹਨਾਂ ਨੇ।
ਤੇ ਬਲੈਕ ਪੇਪਰ ਜਦੋਂ ਮਾਰੀ ਉਦੋਂ ਕੀ ਮਾਹੌਲ ਬਣਿਆ ਸੀਗਾ? ਬਹੁਤ ਖਤਰਨਾਕ ਹੁੰਦੀ ਉਹ ਤਾਂ ਜੀ।
ਚਲੋ ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰ ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਮਤਲਬ ਉੱਥੇ ਸਾਹ ਲੈਣਾ ਹੁੱਥੂ ਆਉਣ ਲੱਗ ਪਏ ਸੀਗੇ, ਸਾਹ ਲੈਣਾ ਔਖਾ ਹੋ ਗਿਆ ਸੀਗਾ ਤੇ ਕਿਸੇ ਦੇ ਫੇਸ ਤੇ ਲੱਗੀ, ਫੇਸ ਤੇ।
ਬਿਲਕੁਲ। ਪਰ ਵਾਕਿਆ ਜੀ ਕਾਰਨ ਕੀ ਰਿਹਾ ਸੀ? ਕਾਰਨ ਕੀ ਰਿਹਾ ਕਿ ਏਡੀ ਲੜਾਈ ਵੱਧ ਗਈ ਸੀਗੀ?
ਦੇਖੋ ਕਾਰਨ
ਕਿਸੇ ਗੱਲ ਕੋਈ ਗੱਲ ਤਾਂ ਹੋਈ ਹੋਊਗੀ ਨਾ ਜਦ ਤੋਂ ਤੂੰ ਤੂੰ ਮੈਂ ਮੈਂ ਸ਼ੁਰੂ ਹੋਈ ਆ ਜਾਂ ਕੋਈ ਗੱਲਬਾਤ ਸ਼ੁਰੂ ਹੋਈ ਆ।
ਨਹੀਂ, ਦੇਖੋ ਜਿਹੜਾ ਮੱਲ ਆ ਨਾ, ਮੱਲ ਤੁਹਾਨੂੰ ਪਤਾ ਸਾਰੇ ਆਪਾਂ ਜਾਣਦੇ ਹੀ ਆ, ਛੋਟਾ ਜਿਹਾ ਸ਼ਹਿਰ ਆ, ਉਹਨੂੰ ਮਜ਼ਾਕ ਕਰਨ ਦੀ ਆਦਤ ਆ, ਉਹਨੇ ਬੋਲੀ ਜਾਣਾ ਬੋਲੀ ਜਾਣਾ ਨਾ, ਤੇ ਚਲੋ ਉਹਦੇ ਮਨ 'ਚ ਕੁਝ ਸੀਗਾ ਨਹੀਂ ਸੀਗਾ, ਪਰ ਉਹ ਬਸ ਇਹੀ ਜਦੋਂ ਮਜ਼ਾਕ ਮਜ਼ਾਕ ਦੇ ਵਿੱਚ ਨਾ ਉਹ ਤਕਰਾਰ ਹੋ ਗਈ ਜਾਂ ਕੋਈ ਗੱਲ ਇੱਦਾਂ ਦੀ ਹੋਈ ਹੋਊਗੀ, ਉਹਨਾਂ ਨੂੰ ਹਰਟ ਕੀਤੀ ਤੇ ਉੱਥੇ ਬਹਿਸ ਹੋਈ ਹੋ ਗਈ। ਬਹਿਸ ਤੋਂ ਬਾਅਦ ਵਿੱਚ ਉੱਥੇ ਜ਼ਿਆਦਾ ਮਤਲਬ ਗਰਮੋ ਗਰਮੀ ਹੋ ਗਈ। ਚਲੋ ਆਪਾਂ ਉੱਥੇ ਛੁਡਾ ਕੇ ਘਰ ਭੇਜ ਦਿੱਤੇ ਸੀਗੇ। ਉਸ ਤੋਂ ਬਾਅਦ ਵਿੱਚ ਜਦੋਂ ਵਾਪਸ ਮੱਲ, ਅਜੇ ਮੱਲ ਜਦੋਂ ਵਾਪਸ ਚਲ ਗਿਆ, ਉਹਨੇ ਦੁਬਾਰਾ ਕਾਲ ਕੀਤੀ, ਫਿਰ ਦੁਬਾਰਾ ਵੀ ਚਲੇ ਗਏ। ਮਤਲਬ ਫਿਰ ਅਸੀਂ ਉਹਨਾਂ ਨੂੰ ਉਦੋਂ ਵੀ ਰੋਕਿਆ ਕਿ ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਸਵੇਰੇ ਗੱਲ ਕਰ ਲਾਂਗੇ, ਪਰ ਨਹੀਂ ਰੁਕੇ ਅਗਲੇ। ਹੁਣ ਕੀ ਕਰ ਸਕਦੇ ਸੀ ਆਪਾਂ?
ਪਰ
ਡਰਿੰਕ ਵਗੈਰਾ ਕੀਤੀ ਹੋਈ ਸੀਗੀ?
ਹਾਂਜੀ, ਡਰਿੰਕ ਤਾਂ ਸਾਰਿਆਂ ਨੇ ਕੀਤੀ ਸੀਗੀ, ਬਰਥਡੇ ਪਾਰਟੀ ਦੀ ਡਰਿੰਕ ਤਾਂ ਚੱਲਣੀ ਸੀਗੀ।
ਡਰਿੰਕ ਡਰੁੰਕ ਵੀ ਕੀਤੀ ਹੋਈ ਸੀ?
ਇਸ ਤੋਂ ਪਹਿਲਾਂ ਵੀ ਕਦੇ ਇਦਾਂ ਦਾ ਮਾਹੌਲ ਬਣਿਆ ਕੋਈ ਇਦਾਂ ਦੀ ਉਹਨਾਂ ਮਜ਼ਾਕ ਦੇ ਵਿੱਚ ਇਦਾਂ ਦੀਆਂ ਗੱਲਾਂ ਕੀਤੀਆਂ?
ਕੱਲ
ਨਹੀਂ, ਮਜ਼ਾਕ ਤੇ ਗੱਲਾਂ ਤੇ ਕਰਦੇ ਹੀ ਆ, ਪਰ ਲੜਾਈ ਨਹੀਂ ਹੋਈ ਕਦੀ।
ਬੋਲ ਤਾਂ।
ਲੜਾਈ ਫਸਟ ਟਾਈਮ ਹੀ ਹੋਈ ਹੈ ਇਹ।
ਇੱਧਰਲੇ ਤਾਂ ਉੱਪਰੋਂ ਥੱਲੇ ਕਾਹਨੂੰ ਲਿਆ ਪਿਆ?
ਹੁਣ ਆਈਡੀਆਂ ਲੈਣੀਆਂ ਤਾਂ ਲਿਆ।
ਅੱਛਾ।
ਆਈਡੀ ਲੈਣੀ ਹੁੰਦੀ।